ਦੇਖਿਆ ਗਿਆ ਕਿ ਚਾਹੇ ਰਾਜਨੀਤਿਕ ਹੋਵੇ, ਚਾਹੇ ਕੋਈ ਫਿਲਮੀ ਕਲਾਕਾਰ ਹੋਵੇ, ਪੰਜਾਬ ਦੇ ਵਿੱਚ ਆਉਂਦੇ ਨੇ ਤੇ ਸਾਡੇ ਲੋਕ ਉਹਨਾਂ ਦੇ ਪੱਗਾਂ ਸਿਰ ਤੇ ਬੰਨ੍ਹਦੇ ਨੇ ਤੇ ਉਹ ਵੀ ਦਿਖਾਉਣ ਦਾ ਕੋਸ਼ਿਸ਼ ਕਰਦੇ ਨੇ ਕਿ ਅਸੀਂ ਪੰਜਾਬੀ ਨੂੰ ਜਾਂ ਸਿੱਖੀ ਨੂੰ ਬਹੁਤ ਪਿਆਰ ਕਰਦੇ ਹਾਂ, ਪਰ ਜਦੋਂ ਜਾਂਦੇ ਨੇ ਤੇ ਉਹ ਪੱਗ ਕਿੱਥੇ ਹੁੰਦੀ ਹੈ?
ਜਦੋਂ ਇਹ ਆਉਂਦੇ ਆ ਤੇ ਦਸਤਾਰਾਂ ਸਿਰ ਦੇ ਉੱਤੇ ਸਿਰਫ ਇਸ ਕਰਕੇ ਸਜਾਉਂਦੇ ਆ ਵੀ ਇਹ ਲੋਕਾਂ ਨੂੰ ਮੂਰਖ ਬਣਾ ਸਕਣ। ਸਭ ਤੋਂ ਮੈਂ ਕਹਿੰਦਾ ਵੱਡੇ ਮੂਰਖ ਤੇ ਕਿਰਤ ਕਰਨ ਸਾਡੇ ਵਾਲੇ ਨੇ ਉਹ ਬੰਦੇ ਜਿਹੜੇ ਇਹਨਾਂ ਦੇ ਸਿਰਾਂ ਤੇ ਪੱਗਾਂ ਬੰਨ੍ਹਦੇ ਨੇ। ਆ ਰਾਹੁਲ ਗਾਂਧੀ ਕਾਂਗਰਸ ਦਾ ਜਿਹੜਾ ਕਾਤਲ ਜਮਾਤ ਦਾ ਆਗਾ, ਉਹ ਆਇਆ, ਉਹਨੂੰ ਸਿਰ ਤੇ ਪੱਗ ਬੰਨ੍ਹਤੀ। ਮੋਦੀ ਆਇਆ, ਉਹਨੂੰ ਬੰਨ੍ਹਤੀ। ਆ ਕੇਜਰੀਵਾਲ ਆਇਆ, ਉਹਨੂੰ ਬੰਨ੍ਹਤੀ। ਫਿਰ ਪੱਗਾਂ ਬੰਨ੍ਹ ਕੇ ਉਹਨਾਂ ਨੂੰ ਐਂ ਉੱਥੇ ਸੱਚਖੰਡ ਦੀ ਜੇ ਮੈਂ ਗੱਲ ਕਰਾਂ ਤੇ ਇੱਦਾਂ ਵੀ ਵੀ ਆਈ ਪੀ ਤਰੀਕੇ ਨਾਲ ਟਰੀਟਮੈਂਟ ਕਰਦੇ ਆ। ਯਾਰ ਉੱਥੇ ਤੱਕ ਸ਼ਰਧਾਲੂ ਦੇ ਤੌਰ 'ਤੇ ਉਹ ਆਇਆ, ਸ਼ਰਧਾਵਾਨ ਦੇ ਤੌਰ 'ਤੇ ਆਇਆ, ਮੱਥਾ ਟੇਕਣ ਆਇਆ ਤੇ ਉਹਨੂੰ ਇੱਕ ਆਮ ਸਿੱਖ ਵਜੋਂ ਵਿਚਰ ਦਿਓ। ਸਾਡੇ ਬੰਦੇ ਇੰਨੀ ਪਾਲਸ਼ ਮਾਰਦੇ ਆ ਨਾ ਵੀ ਮਤਲਬ ਇੰਨਾ ਪੈਰਾਂ 'ਚ ਬਹਿ ਜਾਂਦੇ ਆ, ਸੋਚਦੇ ਹੀ ਨਹੀਂ ਵੀ ਅਸੀਂ ਕੌਣ ਆ, ਸਾਡਾ ਰੁਤਬਾ ਕੀ ਹੈ, ਸਰਦਾਰ ਆ ਅਸੀਂ, ਸਿੱਖ ਆ ਤੇ ਅਸੀਂ ਕਰਨ ਕੀ ਲੱਗੇ। ਉਸ ਬੰਦੇ ਨੂੰ ਪੱਗ ਬੰਨ੍ਹਣੀ ਸੀ, ਪੱਗ ਮੌਕੇ 'ਤੇ ਨਹੀਂ ਸੀ, ਇੱਕ ਚੰਗੇ ਭਲੇ ਦਾੜਾ ਪ੍ਰਕਾਸ਼ ਵਾਲੇ ਬੰਦੇ ਨੇ ਆਪਣੀ ਪੱਗ ਲਾਹ ਕੇ ਤੇ ਉਹਨੂੰ ਦੇ ਦਿੱਤੀ ਬੰਨ੍ਹ ਲਾ। ਦੱਸੋ ਕਿੱਥੇ ਖੜ੍ਹੇ ਹਾਂ ਅਸੀਂ? ਐਗਜ਼ਾਮਪਲ ਦਲਜੀਤ ਦੀ ਗੱਲ ਚੱਲ ਜਾਂਦੀ ਹੈ ਵੀ ਦਲਜੀਤ ਨੇ ਦਸਤਾਰ ਨੂੰ ਬੜਾ ਪ੍ਰਮੋਟ ਕੀਤਾ, ਉਹਦੀਆਂ ਕਲਿੱਪਾਂ ਚਲਾਉਣਗੇ। ਉਹ ਕਹਿੰਦਾ ਮੈਂ ਬਾਲੀਵੁੱਡ ਦੀਆਂ ਫਿਲਮਾਂ ਛੱਡਤੀਆਂ ਹੈ ਨਾ, ਵੱਡੇ ਵੱਡੇ ਆਫਰ ਟਕਰਾ ਦਿੱਤੇ ਕਿਉਂਕਿ ਮੈਨੂੰ ਪੱਗ ਲਾਉਣ ਨੂੰ ਕਹਿੰਦੇ, ਅਤੇ ਕੁਝ ਚਿਰ ਬਾਅਦ ਉਹ ਪੱਗ ਲਾ ਕੇ ਚਮਕੀਲਾ ਬਣਿਆ ਹੁੰਦਾ ਹੈ ਨਾ, ਕੁਝ ਚਿਰ ਬਾਅਦ ਉਹ ਪੱਗ ਲਾ ਕੇ ਟੋਪੀ ਪਾਈ ਹੁੰਦੀ ਉਹਨੇ। ਸੋ ਮੈਂ ਇਹ ਗੱਲ ਬੜੀ ਵਾਰੀ ਕਹਿੰਦਾ ਹੁੰਦਾ ਵੀ ਜਦੋਂ ਇਹਨਾਂ ਨੂੰ ਕਦਰ ਹੀ ਨਹੀਂ ਹੈ ਤੁਹਾਡੀ ਪ੍ਰੋ ਸਿੱਖੀ ਦੀ, ਤੁਹਾਡੇ ਸਿਧਾਂਤਾਂ ਦੀ, ਤੁਹਾਡੀਆਂ ਦਸਤਾਰਾਂ ਦੀ, ਤੁਸੀਂ ਇਹਨਾਂ ਦੇ ਸਿਰਾਂ 'ਤੇ ਪੱਗਾਂ ਬੰਨ੍ਹਦੇ ਕਿਉਂ ਜੀ? ਜਿਵੇਂ ਸਿਆਸੀ ਲੋਕ ਨੇ ਹੈ ਨਾ ਆਉਂਦੇ, ਜਿਵੇਂ ਪਿੱਛੇ ਆ ਕੇਜਰੀਵਾਲ ਦੀ ਇੱਕ ਵੀਡੀਓ ਵੀ ਵਾਇਰਲ ਹੋਈ, ਤੁਸੀਂ ਦੇਖੀ ਹੋਣੀ ਹੈ ਵੀ ਕਿਵੇਂ ਉਹਨੇ ਗੱਡੀ 'ਚ ਬਹਿੰਦਿਆਂ ਸਾਰ ਪੱਗ ਲਾਹ ਕੇ ਤੇ ਸੁੱਟਤੀ। ਉੱਥੋਂ ਉਹਨਾਂ ਦੀ ਮਾਨਸਿਕਤਾ ਪਤਾ ਲੱਗ ਗਈ ਅਤੇ ਕਲੀਅਰ ਹੋ ਗਿਆ। ਜਿਹੜੇ ਲੋਕ ਖਾਸ ਕਰਕੇ ਜਿਹੜੇ ਆਪਣੇ ਪੰਜਾਬ ਤੋਂ ਬਾਹਰ ਹੀ ਨੇ, ਜਿਹੜੇ ਆ ਘੁੰਮਣ ਇੱਥੇ ਆਉਂਦੇ ਟੂਰਿਸਟ, ਜਿਹਨਾਂ ਨੂੰ ਸਿੱਖੀ ਬਾਰੇ ਨਹੀਂ ਪਤਾ। ਚੇਨ ਸਮੋਕਰ ਬੰਦਾ ਰਹਿ ਨਹੀਂ ਸਕਦਾ ਸਿਗਰਟ ਬਿਨਾਂ ਨਾ, ਇਹ ਆਪਾਂ ਸਾਰਿਆਂ ਨੂੰ ਪਤਾ। ਅਤੇ ਜਦੋਂ ਦਸਤਾਰ ਬੰਨੀ ਹੋਵੇ ਸਿਰ 'ਤੇ ਤਾਂ ਹੱਥ ਸਿਗਰਟ ਫੜੀ ਹੋਊਗੀ। ਹੁਣ ਵੇਖਣ ਵਾਲੇ ਥੋੜ੍ਹੀ ਪਤਾ ਵਾ ਵੀ ਇਹ ਜਿਹੜਾ ਸਿੱਖ ਆ, ਵੇ ਨੌਨ ਸਿੱਖ ਆ ਕਿ ਸਿੱਖ ਆ, ਜਾਂ ਇਹਨੇ ਕਿਉਂ ਪੱਗ, ਉਹਦੇ ਵਾਸਤੇ ਤਾਂ ਉਹ ਸਿੱਖ ਆ, ਦਸਤਾਰਧਾਰੀ ਆ। ਅਤੇ ਕਿਸੇ ਨੇ ਵੀਡੀਓ ਫੋਟੋ ਖਿੱਚ ਕੇ ਨੈੱਟ 'ਤੇ ਪਾਣੀ, ਲਓ ਜੀ ਪੱਗਾਂ ਵਾਲੇ ਬੀੜੀਆਂ ਸਿਗਰਟਾਂ ਪੀਂਦੇ ਆ ਜਾਂ ਤੰਬਾਕੂ ਮਲਦੇ ਆ। ਹੈ ਆਪਣੇ 'ਚ ਵੀ ਆ ਗਿਆ ਇਹ, ਚਲੋ ਇਹ ਕੋਡ ਜਿਹੜਾ ਵਾ ਹੈਗਾ, ਪਰ ਜਿਹੜੀ ਮੈਂ ਚੀਜ਼ ਤੁਹਾਨੂੰ ਗੱਲ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਉਹ ਸਮਝੋ। ਅਤੇ ਸਾਡੇ ਬੰਦੇ ਸਾਡਾ ਵਿਰੋਧ ਕਰੀ ਗਏ, ਪਰ ਅਸੀਂ ਜੋ ਕੀਤਾ ਸਾਨੂੰ ਪਤਾ ਸੀ ਅਸੀਂ ਕਿਉਂ ਕੀਤਾ, ਪਰ ਨਹੀਂ ਸਾਡੇ ਬੰਦੇ ਨੂੰ ਅਕਲ ਆਉਂਦੀ ਵੀ ਜੋ ਫਿਰ ਇਸ ਤਰ੍ਹਾਂ ਜਦੋਂ ਮੈਨੂੰ ਲੱਗਾ ਪਤਾ ਫਿਰ ਸ਼ੁਰੂ ਕਰਤਾ ਇੱਦਾਂ ਹੀ।
ਅਸਲ ਦੇ ਵਿੱਚ ਜਦੋਂ ਰਾਜਨੀਤਿਕ ਜਾਂ ਕੋਈ ਕਲਾਕਾਰ ਪੰਜਾਬ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਨੂੰ ਲੱਗਦਾ ਕਿ ਅਸੀਂ ਪੰਜਾਬ ਨੂੰ ਜਾਂ ਸਿੱਖੀ ਨੂੰ ਬਹੁਤ ਪਿਆਰ ਕਰਦੇ ਹਾਂ ਤੇ ਉਹ ਸਿਰਾਂ 'ਤੇ ਦਸਤਾਰਾਂ ਸਜਾ ਲੈਂਦੇ ਨੇ, ਪਰ ਇਸ ਦੇ ਵਿੱਚ ਅਸਲ ਸੱਚਾਈ ਕੀ ਹੈ, ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਪਰਮਜੀਤ ਅਕਾਲੀ ਜੀ ਕਿ ਉਹ ਲੋਕ ਇੱਥੇ ਆ ਕੇ ਪੱਗ ਬੰਨ੍ਹ ਲੈਂਦੇ ਨੇ, ਪਰ ਜਦੋਂ ਇੱਥੋਂ ਜਾਂਦੇ ਨੇ ਤਾਂ ਉਹ ਪੱਗ ਕਿੱਥੇ ਹੁੰਦੀ ਹੈ, ਇਸ ਬਾਰੇ ਗੱਲਬਾਤ ਜ਼ਰੂਰ ਕਰਾਂਗੇ ਜੀ। ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ? ਦੇਖਿਆ ਗਿਆ ਕਿ ਚਾਹੇ ਰਾਜਨੀਤਿਕ ਹੋਵੇ, ਚਾਹੇ ਕੋਈ ਫਿਲਮੀ ਕਲਾਕਾਰ ਹੋਵੇ, ਪੰਜਾਬ ਦੇ ਵਿੱਚ ਆਉਂਦੇ ਨੇ ਤੇ ਸਾਡੇ ਲੋਕ ਉਹਨਾਂ ਦੇ ਪੱਗਾਂ ਸਿਰ 'ਤੇ ਬੰਨ੍ਹਦੇ ਨੇ ਤੇ ਉਹ ਵੀ ਦਿਖਾਉਣ ਦਾ ਕੋਸ਼ਿਸ਼ ਕਰਦੇ ਨੇ ਕਿ ਅਸੀਂ ਪੰਜਾਬੀ ਨੂੰ ਜਾਂ ਸਿੱਖੀ ਨੂੰ ਬਹੁਤ ਪਿਆਰ ਕਰਦੇ ਹਾਂ, ਪਰ ਜਦੋਂ ਜਾਂਦੇ ਨੇ ਤੇ ਉਹ ਪੱਗ ਕਿੱਥੇ ਹੁੰਦੀ ਹੈ?
ਬਿਲਕੁਲ, ਇਹ ਬਹੁਤ ਵਧੀਆ ਤੁਸੀਂ ਗੱਲ ਕੀਤੀ ਆ ਅਤੇ ਲੰਮੇ ਸਮੇਂ ਤੋਂ ਇਹ 'ਤੇ ਗੱਲ ਹੋ ਵੀ ਰਹੀ ਆ। ਹਰ ਸੁਹਿਰਦ ਸਿੱਖ ਵੱਲੋਂ ਜਿਹੜਾ ਇਹਦਾ ਵਿਰੋਧ ਆ ਉਹ ਕੀਤਾ ਜਾ ਰਿਹਾ। ਵੇਖੋ ਤੁਸੀਂ ਵੀ, ਜਿਵੇਂ ਸਿਆਸੀ ਲੋਕ ਨੇ ਹੈ ਨਾ ਆਉਂਦੇ, ਜਿਵੇਂ ਪਿੱਛੇ ਆ ਕੇਜਰੀਵਾਲ ਦੀ ਇੱਕ ਵੀਡੀਓ ਵੀ ਵਾਇਰਲ ਹੋਈ, ਤੁਸੀਂ ਦੇਖੀ ਹੋਣੀ ਆ ਵੀ ਕਿਵੇਂ ਉਹਨੇ ਗੱਡੀ 'ਚ ਬਹਿੰਦਿਆਂ ਸਾਰ ਪੱਗ ਲਾਹ ਕੇ ਅਤੇ ਸੁੱਟਤੀ। ਉੱਥੋਂ ਉਹਨਾਂ ਦੀ ਮਾਨਸਿਕਤਾ ਪਤਾ ਲੱਗ ਗਈ ਅਤੇ ਕਲੀਅਰ ਹੋ ਗਿਆ ਵੀ ਇਹਨਾਂ ਲੋਕਾਂ ਨੇ ਜਦੋਂ ਇਹ ਆਉਂਦੇ ਆ ਅਤੇ ਦਸਤਾਰਾਂ ਸਿਰ ਦੇ ਉੱਤੇ ਸਿਰਫ ਇਸ ਕਰਕੇ ਸਜਾਉਂਦੇ ਆ ਵੀ ਇਹ ਲੋਕਾਂ ਨੂੰ ਮੂਰਖ ਬਣਾ ਸਕਣ, ਲੋਕਾਂ ਦੇ ਮਨਾਂ ਦੇ ਵਿੱਚ ਇਹ ਚੀਜ਼ ਬਿਠਾ ਸਕਣ ਵੀ ਇਹ ਭਾਈ ਬਹੁਤ ਸਤਿਕਾਰ ਕਰਦੇ ਸਿੱਖੀ ਦਾ, ਹੈ ਨਾ, ਕਿਵੇਂ ਖੋ ਇਹ ਪੰਜਾਬੀਅਤ ਨੂੰ ਪਿਆਰ ਕਰਦੇ ਆ, ਦਸਤਾਰਾਂ ਸਜਾ ਲਈਆਂ ਕਿ ਇਹਨਾਂ ਨੇ। ਲੋਕਾਂ ਦੇ ਵਿੱਚ ਇੱਦਾਂ ਦਾ ਇੱਕ ਆਪਣੀ ਇਮੇਜ ਜਿਹੜੀ ਆ ਉਹ ਬਣਾਉਣਾ ਚਾਹੁੰਦੇ ਆ, ਪਰ ਅਸਲ ਦੇ ਵਿੱਚ ਇਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਨਫ਼ਰਤ ਆ ਦਸਤਾਰ ਦੇ ਨਾਲ, ਦਸਤਾਰ ਦੇ ਕਿਰਦਾਰ ਦੇ ਨਾਲ, ਉਹ ਜੱਗ ਜ਼ਾਹਰ ਆ ਅਤੇ ਉਹ ਸਮੇਂ-ਸਮੇਂ 'ਤੇ ਪ੍ਰਗਟ ਹੁੰਦੀ ਰਹਿੰਦੀ ਆ। ਹੁਣ ਸਭ ਤੋਂ ਮੈਂ ਕਹਿੰਦਾ ਵੱਡੇ ਮੂਰਖ ਅਤੇ ਅਕਿਰਤ ਕਰਨ ਸਾਡੇ ਵਾਲੇ ਨੇ ਉਹ ਬੰਦੇ ਜਿਹੜੇ ਇਹਨਾਂ ਦੇ ਸਿਰਾਂ 'ਤੇ ਪੱਗਾਂ ਬੰਨ੍ਹਦੇ ਨੇ। ਇੱਕ ਵਾਰੀ ਮੈਂ ਇੱਕ ਵੀਡੀਓ ਵੇਖੀ, ਇੱਕ ਤਾਂ ਇੱਦਾਂ ਦਾ ਹੋ ਗਿਆ ਵੀ ਉਹ ਕੋਈ ਆਇਆ ਮੰਤਰੀ ਕੋਈ, ਸ਼ਾਇਦ ਨਾਮ ਵਿਸਰ ਗਿਆ, ਅਤੇ ਸਾਡੇ ਬੰਦੇ ਇੰਨੀ ਪਾਲਸ਼ ਮਾਰਦੇ ਆ ਨਾ ਵੀ ਮਤਲਬ ਇੰਨਾ ਪੈਰਾਂ 'ਚ ਬਹਿ ਜਾਂਦੇ ਆ, ਸੋਚਦੇ ਹੀ ਨਹੀਂ ਵੀ ਅਸੀਂ ਕੌਣ ਆ, ਸਾਡਾ ਰੁਤਬਾ ਕੀ ਹੈ, ਸਰਦਾਰ ਆ ਅਸੀਂ, ਸਿੱਖ ਹਾਂ ਅਤੇ ਅਸੀਂ ਕਰਨ ਕੀ ਲੱਗੇ। ਉਸ ਬੰਦੇ ਨੂੰ ਪੱਗ ਬੰਨ੍ਹਣੀ ਸੀ, ਪੱਗ ਮੌਕੇ 'ਤੇ ਨਹੀਂ ਸੀ, ਇੱਕ ਚੰਗੇ ਭਲੇ ਦਾੜਾ ਪ੍ਰਕਾਸ਼ ਵਾਲੇ ਬੰਦੇ ਨੇ ਆਪਣੀ ਪੱਗ ਲਾਹ ਕੇ ਅਤੇ ਉਹਨੂੰ ਦੇ ਦਿੱਤੀ ਬੰਨ੍ਹ ਲਾ। ਦੱਸੋ ਕਿੱਥੇ ਖੜ੍ਹੇ ਹਾਂ ਅਸੀਂ? ਆਪਾਂ ਦੋਸ਼ ਬਿਲਕੁਲ ਉਹਨਾਂ ਨੂੰ ਦਿੰਦੇ ਹਾਂ, ਉਹਨਾਂ ਦਾ ਤਾਂ ਪਤਾ ਹੀ ਆ ਵੀ ਸਿਆਸੀ ਲੋਕ ਹੋ ਗਏ, ਨਚਾਰ ਹੋ ਗਏ, ਹੀਰੋ ਹੋ ਗਏ, ਵੀ ਇਹ ਤਾਂ ਵਿਖਾਵੇ ਲਈ ਕਰਦੇ ਨੇ, ਹੈ ਨਾ। ਇਹਨਾਂ ਦਾ ਤਾਂ ਸਿਰਫ ਸਿੰਪਤੀ ਵਾਲਾ ਸਿਸਟਮ ਹੁੰਦਾ ਵੀ ਲੋਕਾਂ 'ਚ ਸਾਡੀ ਐਂ ਇਮੇਜ ਬਣ ਜੇ। ਪਰ ਸਭ ਤੋਂ ਵੱਡੇ ਮੂਰਖ ਲੱਗ ਲੋਕ ਸਾਡੇ ਨੇ ਜਿਹੜੇ ਇਹਨਾਂ ਨਾਲ ਜੁੜੇ ਹੋਏ ਨੇ ਅਤੇ ਇਹਨਾਂ ਦੇ ਸਿਰਾਂ 'ਤੇ ਦਸਤਾਰਾਂ ਸਜਾਉਂਦੇ ਨੇ, ਜਦ ਕਿ ਉਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਵਾ ਵੀ ਇਹ ਕਦਰ ਨਹੀਂ ਕਰਦੇ, ਪਰ ਸਿਰਫ ਆਪਣੇ ਆਪ ਨੂੰ ਉਹਨਾਂ ਦੇ ਸਾਹਮਣੇ ਵਿਛਾਉਣ ਦੇ ਲਈ, ਆਪਣੇ ਆਪ ਨੂੰ ਉਹਨਾਂ ਨਾਲ ਚੰਗਾ ਬਣਨ ਦੇ ਲਈ ਅਤੇ ਇਹ ਆਪਣੀਆਂ ਨਿੱਜੀ ਲਾਲਸਾਵਾਂ ਨੂੰ ਪੂਰਾ ਕਰਨ ਦੇ ਲਈ ਦਸਤਾਰ ਦੇ ਕਿਰਦਾਰ ਨੂੰ ਭੁੱਲ ਜਾਂਦੇ ਆ ਅਤੇ ਉਹਨਾਂ ਲੋਕਾਂ ਦੇ ਸਿਰਾਂ 'ਤੇ ਪੱਗ ਬੰਨ੍ਹ ਦਿੰਦੇ ਆ। ਆਹ ਰਾਹੁਲ ਗਾਂਧੀ ਕਾਂਗਰਸ ਦਾ ਜਿਹੜਾ ਕਾਤਲ ਜਮਾਤ ਦਾ ਹੈਗਾ, ਉਹ ਆਇਆ, ਉਹਨੂੰ ਸਿਰ 'ਤੇ ਪੱਗ ਬੰਨ੍ਹਤੀ। ਮੋਦੀ ਆਇਆ, ਉਹਨੂੰ ਬੰਨ੍ਹਤੀ। ਆਹ ਕੇਜਰੀਵਾਲ ਆਇਆ, ਉਹਨੂੰ ਬੰਨ੍ਹਤੀ। ਅਤੇ ਫਿਰ ਪੱਗਾਂ ਬੰਨ੍ਹ ਕੇ ਉਹਨਾਂ ਨੂੰ ਐਂ ਉੱਥੇ ਸੱਚਖੰਡ ਦੀ ਜੇ ਮੈਂ ਗੱਲ ਕਰਾਂ ਤਾਂ ਇੱਦਾਂ ਵੀ ਵੀ ਆਈ ਪੀ ਤਰੀਕੇ ਨਾਲ ਟਰੀਟਮੈਂਟ ਕਰਦੇ ਆ। ਯਾਰ ਉੱਥੇ ਤੱਕ ਸ਼ਰਧਾਲੂ ਦੇ ਤੌਰ 'ਤੇ ਉਹ ਆਇਆ, ਸ਼ਰਧਾਵਾਨ ਦੇ ਤੌਰ 'ਤੇ ਆਇਆ, ਮੱਥਾ ਟੇਕਣ ਆਇਆ ਅਤੇ ਉਹਨੂੰ ਇੱਕ ਆਮ ਸਿੱਖ ਵਜੋਂ ਵਿਚਰਨ ਦਿਓ। ਕੱਲ੍ਹ ਇੱਕ ਵੀਡੀਓ ਵੇਖੀ ਰਾਹੁਲ ਗਾਂਧੀ ਦੀ ਆਈ ਅਤੇ ਭੈਣਾਂ ਇੱਕ ਇੱਕ ਭੈਣ ਦੀ ਵੀਡੀਓ ਆਈ, ਉਹ ਕਿਵੇਂ ਵਿਚਾਰੀ ਕਲਪ ਰਹੀ ਸੀ ਵੀ ਗੁਰੂ ਘਰ ਆ ਇਹ, ਕੋਈ ਵੀ ਆਈ ਪੀ ਥਾਂ ਥੋੜ੍ਹੀ ਟਹਿਲਣ ਵਾਸਤੇ। ਸੋ ਇੱਕ ਤਾਂ ਇਹ ਕਰਦੇ ਨੇ। ਦੂਸਰਾ ਜਿਹੜੀ ਵੱਡੀ ਤਰਾਸਦੀ ਸਾਡੀ ਉਹ ਇਹ ਆ ਵੀ ਜਿਹੜੇ ਨਚਾਰ ਨੇ ਆ ਗਾਉਣ ਵਾਲੇ ਅਤੇ ਫਿਲਮਾਂ ਦੇ ਆਪਣੇ ਆਪ ਨੂੰ ਜਿਹੜੇ ਹੀਰੋ ਕਹਿੰਦੇ ਆ, ਇਹਨਾਂ ਲੋਕਾਂ ਦਾ ਕਿਰਦਾਰ ਤੁਸੀਂ ਵੇਖ ਲਓ। ਮੈਨੂੰ ਤਾਂ ਕਦੀ ਨਾ ਆਪਣੇ ਗੁਰਪ੍ਰੀਤ ਸਿੰਘ ਬੰਦਿਆਂ ਦੇ ਹਾਸਾ ਆਉਂਦਾ ਜਦੋਂ ਇਹ ਗੱਲ ਕਹਿੰਦੇ ਆ ਫਲਾਣੇ ਗਾਉਣ ਵਾਲੇ ਨੇ ਨਾ ਦਸਤਾਰ ਨੂੰ ਬੜਾ ਪ੍ਰਮੋਟ ਕੀਤਾ।
ਐਗਜ਼ਾਮਪਲ ਦਲਜੀਤ ਦੀ ਗੱਲ ਚੱਲ ਜਾਂਦੀ ਹੈ ਵੀ ਦਲਜੀਤ ਨੇ ਦਸਤਾਰ ਨੂੰ ਬੜਾ ਪ੍ਰਮੋਟ ਕੀਤਾ, ਉਹਦੀਆਂ ਕਲਿੱਪਾਂ ਚਲਾਉਣਗੇ। ਉਹ ਕਹਿੰਦਾ ਮੈਂ ਬਾਲੀਵੁੱਡ ਦੀਆਂ ਫਿਲਮਾਂ ਛੱਡਤੀਆਂ, ਹੈ ਨਾ, ਵੱਡੇ ਵੱਡੇ ਆਫਰ ਟਕਰਾ ਦਿੱਤੇ ਕਿਉਂਕਿ ਮੈਨੂੰ ਪੱਗ ਲਾਉਣ ਨੂੰ ਕਹਿੰਦੇ, ਅਤੇ ਕੁਝ ਚਿਰ ਬਾਅਦ ਉਹ ਪੱਗ ਲਾ ਕੇ ਚਮਕੀਲਾ ਬਣਿਆ ਹੁੰਦਾ, ਹੈ ਨਾ, ਕੁਝ ਚਿਰ ਬਾਅਦ ਉਹ ਪੱਗ ਲਾ ਕੇ ਟੋਪੀ ਪਾਈ ਹੁੰਦੀ ਉਹਨੇ। ਸੋ ਮੈਂ ਇਹ ਗੱਲ ਬੜੀ ਵਾਰੀ ਕਹਿੰਦਾ ਹੁੰਦਾ ਵੀ ਜਦੋਂ ਇਹਨਾਂ ਨੂੰ ਕਦਰ ਹੀ ਨਹੀਂ ਹੈ ਤੁਹਾਡੀ ਪ੍ਰੋ ਸਿੱਖੀ ਦੀ, ਤੁਹਾਡੇ ਸਿਧਾਂਤਾਂ ਦੀ, ਤੁਹਾਡੀਆਂ ਦਸਤਾਰਾਂ ਦੀ, ਤੁਸੀਂ ਇਹਨਾਂ ਦੇ ਸਿਰਾਂ 'ਤੇ ਪੱਗਾਂ ਬੰਨ੍ਹਦੇ ਕਿਉਂ ਜੇ? ਜਿਹੜੇ ਆ ਹੀਰੋ ਨੇ ਫਿਲਮਾਂ ਦੇ, ਲੋਕੀ ਤਿੱਕੀ ਜਿਹੜੀਆਂ ਫਿਲਮਾਂ ਫੁਲਮਾਂ ਬਣਾਉਂਦੇ ਆਪਣੇ ਨੂੰ ਕਹਿੰਦੇ ਵੀ ਹੀਰੋ ਆ, ਇਹਨਾਂ ਦੀ ਕਰਤੂਤ ਵੀ ਤਾਂ ਇਹੀ ਆ। ਜਿੱਥੇ ਤਾਂ ਲੋੜ ਹੈ ਇਹਨਾਂ ਨੂੰ, ਉੱਥੇ ਇਹਨਾਂ ਨੇ ਦਸਤਾਰ ਸਜਾਉਣੀ ਆ, ਸਜਾ ਕੇ ਅਤੇ ਆਪਣੇ ਨੂੰ ਬੜਾ ਇੱਕ ਵੱਡਾ ਸਿੱਖੀ ਨਾਲ ਪਿਆਰ ਕਰਨ ਵਾਲਾ ਅਤੇ ਉਹ ਕਰਨ ਵਾਲਾ ਦਰਸਾਉਣਾ। ਪਰ ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਵੀ ਭਾਵੇਂ ਉਹ ਸਿਆਸੀ ਨੇ, ਭਾਵੇਂ ਉਹ ਗਾਉਣ ਵਾਲੇ ਨੇ, ਕੋਈ ਵੀ ਉਹ ਮਨੁੱਖ ਜਿਹੜਾ ਸਿਰਫ ਆਪਣੇ ਨਿੱਜ ਦੀ ਖਾਤਰ ਅਤੇ ਆਪਣੀ ਛਵੀ ਨੂੰ ਐਂ ਵਿਖਾਉਣ ਵਾਸਤੇ, ਚੇਂਜ ਕਰਨ ਵਾਸਤੇ ਲੋਕਾਂ ਦੇ ਮਨਾਂ 'ਚ ਇਹ ਜਿਹੜੇ ਬੰਨ੍ਹਦੇ ਨਾ, ਇਹਨਾਂ ਦੇ ਦਿਲਾਂ 'ਚ ਕੋਈ ਪ੍ਰੇਮ ਪਿਆਰ ਨਹੀਂ ਹੈਗਾ ਪੱਗਾਂ ਦਾ। ਪੱਗਾਂ ਦਾ ਪ੍ਰੇਮ ਪਿਆਰ ਤਾਂ ਆਪਾਂ ਵੇਖ ਹੀ ਲਿਆ, ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਆਪਣੇ ਸਿਰਾਂ 'ਤੇ ਪੱਗਾਂ ਬੰਨ੍ਹ ਕੇ ਵਿਖਾਉਂਦੇ ਆ, ਉਹ ਕਿੰਨਾ ਕਰਦੇ ਆ ਵੀ ਜਦੋਂ ਵੀ ਕੋਈ ਆਪਣੀ ਮੰਗ ਲੈ ਕੇ ਕੋਈ ਮੁਜ਼ਾਹਰਾ ਕਰਦਾ, ਜਿਵੇਂ ਕੁਛ ਜਿਵੇਂ ਯੂਨੀਵਰਸਿਟੀ 'ਚ ਨੌਜਵਾਨ ਆਇਆ ਵੀ ਕਿੱਦਾਂ ਪੱਗਾਂ ਉਡਾਉਂਦੇ ਆ ਇਹ ਸਿਰ ਤੋਂ, ਕਿਵੇਂ ਮਾਰ ਮਾਰ ਚਪੇੜਾਂ, ਕਿਵੇਂ ਮਾਰ ਮਾਰ ਮੁੱਕੀਆਂ, ਧੌਲਾਂ ਡਾਂਗਾਂ ਮਾਰ ਪੱਗਾਂ ਪੈਰਾਂ 'ਚ ਖਿਲਾਰਦੇ, ਕੇਸ ਖਿਲਾਰਦੇ ਆ, ਉਦੋਂ ਉਹਨਾਂ ਨੂੰ ਭੁੱਲ ਜਾਂਦਾ ਪੱਗ ਨਾਲ ਸਤਿਕਾਰ। ਪਰ ਗੱਲ ਪਤਾ ਕੀ ਆ ਵੀ ਇਹ ਲੋਕ ਜਿਨ੍ਹਾਂ ਨੂੰ ਸਾਡੇ ਬੰਦਿਆਂ ਨੇ ਸਿਰ 'ਤੇ ਚੜ੍ਹਾਇਆ, ਸਭ ਤੋਂ ਵੱਡਾ ਕਸੂਰਵਾਰ ਸਾਡੇ ਆਪਣਿਆਂ ਦਾ ਵਾ ਕਿ ਜਿਹੜਾ ਇਹਨਾਂ ਕਿਸੇ ਵੀ ਬੰਦੇ ਨੂੰ ਸਿਰ 'ਤੇ ਪੱਗ ਬੰਨ੍ਹ ਦਿੰਦੇ ਆ। ਅਤੇ ਉਹ ਤੋਂ ਵੱਡਾ ਕਸੂਰ ਜਿਹੜਾ ਵਾ ਉਹ ਸਾਡਾ ਉਹਨਾਂ ਲੋਕਾਂ ਦਾ ਵਾ ਜਿਹੜੇ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੋਏ ਆ, ਠੀਕ ਆ, ਪਤਾ ਉਹਨਾਂ ਨੂੰ ਸਾਰਾ ਕੁਝ ਆ ਪਰ ਉਹ ਟੋਕਦੇ ਨਹੀਂ, ਉਹ ਮਨ੍ਹਾ ਨਹੀਂ ਕਰਦੇ। ਜਿੱਦਾਂ ਹੁਣ ਕੇਜਰੀਵਾਲ ਨੇ ਪੱਗ ਲਾ ਕੇ ਸੁੱਟੀ, ਫਰਜ਼ ਤਾਂ ਇਹ ਬਣਦਾ ਸੀ ਉਹਦੇ ਵਲੰਟੀਅਰ ਭਾਵੇਂ ਉੱਥੇ ਹੈਗੇ ਸੀਗੇ ਵੀ ਭਾਈ ਤੂੰ ਆਹ ਗਲਤ ਕੀਤਾ, ਤੈਨੂੰ ਨਹੀਂ ਸੀ ਕਰਨਾ ਚਾਹੀਦਾ, ਅਤੇ ਉਸ ਤੋਂ ਬਾਅਦ ਇਹ ਗੱਲ ਕਹਿਣ ਵੀ ਯਾਰ ਅੱਜ ਤੋਂ ਬਾਅਦ ਇਹਨੂੰ ਪੱਗ ਨਹੀਂ ਬੰਨ੍ਹਣੀ। ਪਰ ਨਹੀਂ ਇਹਨਾਂ ਲੋਕਾਂ ਨੇ ਹਟਣਾ, ਕਿਉਂਕਿ ਇਹਨਾਂ ਨੇ ਆਪਣੇ ਨਿੱਜ ਦੀ ਖਾਤਰ, ਲਾਲਸਾਵਾਂ ਖਾਤਰ ਉਹਨਾਂ ਦੇ ਜਿਹੜੇ ਪੈਰ ਧੋ ਧੋ ਪੀਣੇ ਆ ਰਾਜਨੀਤਿਕ ਲੋਕਾਂ ਦੇ। ਪਰ ਇਹ ਸਾਨੂੰ ਰੋਕਣਾ ਚਾਹੀਦਾ।
ਕਿਤੇ ਨਾ ਕਿਤੇ ਵਰਤਿਆ ਜਾਂਦਾ ਹੈ ਧਰਮ ਨੂੰ।
ਹਾਂ, ਬਿਲਕੁਲ ਵਰਤਿਆ ਜਾਂਦਾ ਜੀ। ਮੈਂ ਤਾਂ ਦੱਸਿਆ ਤਾਂ ਤੁਹਾਨੂੰ ਵੀ ਸਿਰਫ ਤੇ ਸਿਰਫ ਤੁਹਾਡੀ ਦਸਤਾਰ ਨੂੰ ਵਰਤਿਆ ਜਾਂਦਾ। ਜਿਵੇਂ ਐਗਜ਼ਾਮਪਲ ਤੁਸੀਂ ਲਾ ਲਓ ਵੀ ਜਿਹੜੇ ਗਾਉਣ ਵਾਲੇ ਨੇ, ਇਹ ਕੀ ਕਰਦੇ ਆ ਵੀ ਜਹਾਨ ਦਾ ਗੰਦ ਗਾਉਂਦੇ ਆ ਨਾ, ਧੀਆਂ ਭੈਣਾਂ ਦੇ ਉੱਤੇ, ਦੂਜੇ ਜੋ ਤੁਹਾਨੂੰ ਪਤਾ ਜੋ ਗਾਉਂਦੇ ਆ, ਅਤੇ ਇੱਕ ਅੱਧਾ ਗਾਣਾ ਧਾਰਮਿਕ ਕਰ ਦਿੰਦੇ ਆ। ਸਾਡੇ ਲੋਕ ਲੈ ਵੀ ਉਹਨੇ ਗਾਣਾ ਕੱਢਿਆ, ਆਹਾ ਬਹੁਤ ਆਨੰਦ ਆ ਗਿਆ, ਜਿਵੇਂ ਸਿੱਖੀ ਦਾ ਪ੍ਰਚਾਰ ਹੀ ਉਹ ਕਰਨ ਡਿਆ, ਜਿਵੇਂ ਉਹਨੇ ਅੱਜ ਹੀ ਦੱਸਿਆ ਤੁਹਾਨੂੰ ਸਿੱਖੀ ਕੀ ਆ, ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਹੈਗਾ, ਹੈ ਨਾ। ਸੋ ਇੱਦਾਂ ਦੇ ਜਿਹੜੇ ਲੋਕ ਨੇ ਨਾ, ਜਿਹੜੇ ਇੱਦਾਂ ਦੀ ਮਾਨਸਿਕਤਾ ਦੇ ਲੋਕ ਨੇ, ਉਹ ਸਿਰਫ ਸਿਰਫ ਤੁਹਾਡੀ ਪੱਗ ਨੂੰ ਜਿਹੜਾ ਵਾ ਉਹ ਵਰਤਦੇ ਨੇ, ਤੁਹਾਡੇ ਧਰਮ ਨੂੰ ਵਰਤਦੇ ਨੇ।
ਬਿਲਕੁਲ ਜੀ, ਜਿਵੇਂ ਕਿ ਦਸਤਾਰ ਦੀ ਅਹਿਮੀਅਤ ਇਹਨਾਂ ਲੋਕਾਂ ਨੂੰ ਸ਼ਾਇਦ ਨਹੀਂ ਪਤਾ, ਜੇ ਪਤਾ ਵੀ ਹੈ ਤਾਂ ਇਹ ਆਪਣੇ ਆਪ ਨੂੰ ਅਣਜਾਣ ਕਰ ਲੈਂਦੇ ਨੇ, ਕਿਉਂਕਿ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ।
ਭਾਜੀ ਪਤਾ ਸਾਰਾ ਕੁਝ ਆ, ਇਹ ਨਹੀਂ ਇਹਨਾਂ ਨੂੰ ਮੂਰਖ ਨੇ, ਪਤਾ ਸਾਰਾ ਕੁਝ ਆ, ਪਰ ਜਾਣ ਬੁੱਝ ਕੇ ਅਣਜਾਣ ਬਣਦੇ ਆ ਨਾ, ਕਿਉਂਕਿ ਉਹਨਾਂ ਨੂੰ ਸਿਰਫ ਆਪਣੇ ਮਤਲਬ ਨਾਲ ਚੀਜ਼ ਨਾਲ ਮਤਲਬ ਹੁੰਦਾ, ਆਪਣੇ ਬੈਨੀਫਿਟ ਨਾਲ ਮਤਲਬ ਹੁੰਦਾ ਇਹਨਾਂ ਨੂੰ। ਸਿੱਖੀ ਵਾਲੀ ਕਾਣ ਜਿਹੜੀ ਆ ਉਹ ਇਹਨਾਂ ਅੰਦਰ ਨਹੀਂ ਹੈਗੀ। ਜੇ ਸੱਚਮੁੱਚ ਸਿੱਖੀ ਵਾਲੀ ਇੰਨੀ ਇਹਨਾਂ ਦੇ ਅੰਦਰ ਕਾਣ ਹੋਵੇ ਤੇ ਫਿਰ ਇਹ ਜਦੋਂ ਦਸਤਾਰ ਸਜਾ ਲੈਂਦੇ ਫਿਰ ਲਾਹੁਣ ਨਾ ਸਿਰ ਤੋਂ, ਜੇ ਇੰਨਾ ਇਹਨਾਂ ਨੂੰ ਅਹਿਮੀਅਤ ਪਤਾ ਹੋਵੇ ਦਸਤਾਰ ਦੀ। ਪਰ ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਸਿਰਫ ਬਿਜ਼ਨਸ ਵਾਸਤੇ ਆ, ਇਹਨਾਂ ਦੇ ਧੰਦੇ ਵਾਸਤੇ ਆ, ਭਾਵਨਾ ਭੂਵਨਾ ਵਾਲੀ ਇਹਨਾਂ ਦੀ ਕੋਈ ਗੱਲ ਨਹੀਂ। ਸਾਡੇ ਬੰਦਿਆਂ ਨੂੰ ਇਹ ਚਾਹੀਦਾ ਵੀ ਐਵੇਂ ਹੀ ਹਰੇਕ ਨੂੰ ਜਿਹਨੂੰ ਮਰਜ਼ੀ ਉਹ ਸਿਰ 'ਤੇ ਉੱਤੇ ਜਿਹੜੀ ਪੱਗ ਬੰਨ੍ਹ ਦਿੰਦੇ ਆ, ਇਹ ਨਾ ਬੰਨ੍ਹਣ। ਈਵਨ ਠੋਕ ਕੇ ਕਹਿਣ ਵਾਲੇ ਨੂੰ ਐਜ ਏ ਸਿੱਖ ਹੋਣ ਦੇ ਨਾਤੇ, ਭਾਈ ਠੀਕ ਆ, ਤੂੰ ਸਾਡਾ ਲੀਡਰ ਆ ਜਾਂ ਤੂੰ ਸਾ ਤੂੰ ਗਾਇਕ ਆ, ਤੂੰ ਫਿਲਮ ਦਾ ਜੋ ਵੀ ਆ, ਤੇਰਾ ਸਤਿਕਾਰ ਆ, ਪਰ ਦਸਤਾਰ ਤੂੰ ਤਾਂ ਬੰਨ੍ਹ ਜੇ ਦਸਤਾਰ ਦੀ ਕਦਰ ਤੂੰ ਕਰਨੀ। ਤੇ ਫਿਲਮਾਂ ਵਿੱਚ ਤਾਂ ਤੂੰ ਜਿਹੜਾ ਜਾਂ ਗਾਣਿਆਂ ਵਿੱਚ ਤੂੰ ਪੱਗ ਨੂੰ ਕਿੱਦਾਂ ਪੇਸ਼ ਕਰਦਾ, ਉਹ ਤਾਂ ਸਾਨੂੰ ਪਤਾ ਹੀ ਦਿਖਦਾ ਹੀ ਆ ਕਿ ਦਸਤਾਰਧਾਰੀ ਬੰਦੇ ਨੂੰ ਆਸ਼ਕੀ ਮਾਰਦਾ ਵਿਖਾਇਆ ਜਾਂਦਾ, ਕੋਈ ਧੀ ਭੈਣ ਛੇੜਦੀ ਵਿਖਾਇਆ ਜਾਂਦਾ। ਸੋ ਇਹ ਸਾਰਾ ਕੁਝ ਹੈ, ਇਹ ਬੜਾ ਬ- ਗਲਤ ਆ। ਬਾਲੀਵੁੱਡ ਦੇ ਵਿੱਚ ਵੀ ਅਤੇ ਫਿਲਮਾਂ ਬਣਦੀਆਂ, ਕਿਵੇਂ ਆਪਾਂ ਦੇਖਿਆ ਵੀ ਦਸਤਾਰਧਾਰੀ ਬੰਦੇ ਦਾ ਸਿੱਖ ਦਾ ਮਜ਼ਾਕ ਜਿਹੜਾ ਉਹ ਹੁਣ ਤੱਕ ਬਣਾਇਆ ਗਿਆ। ਇੱਕ ਜੋਨੀ ਲੀਵਰ ਨਾਂ ਦਾ ਕੋਈ ਹੈਗਾ ਕਮੇਡੀਅਨ, ਸਭ ਤੋਂ ਵੱਧ ਜਲੂਸ ਉਸ ਬੰਦੇ ਨੇ ਦਸਤਾਰ ਦਾ ਕੱਢਿਆ। ਫਿਰ ਵੀ ਸਾਨੂੰ ਕੁਛ ਲੋੜ ਨਹੀਂ, ਅਸੀਂ ਚੁੱਪ ਕਰਕੇ ਬੈਠੇ ਹੋਏ ਹਾਂ, ਪਰ ਬੋਲਣਾ ਪੈਣਾ, ਕਿਉਂਕਿ ਜੇ ਅੱਜ ਨਹੀਂ ਬੋਲਦੇ, ਜੇ ਅਸੀਂ ਵਿਰੋਧ ਨਹੀਂ ਕਰਦੇ ਇਹਨਾਂ ਚੀਜ਼ਾਂ ਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ। ਮੈਂ ਤੁਹਾਨੂੰ ਇੱਕ ਇੰਸੀਡੈਂਟ ਦੱਸਦਾ, ਸੱਚਖੰਡ ਦਰਬਾਰ ਸਾਹਿਬ ਦੇ ਲਾਗੇ ਚਾਗੇ ਕੁਛ ਦੁਕਾਨਾਂ ਵਾਲਿਆਂ ਨੇ ਕੀ ਕੀਤਾ, ਹੁਣ ਵੀ ਸ਼ਾਇਦ ਕਰਦੇ ਨੇ, ਵੀ ਪੱਗਾਂ ਬੰਨ੍ਹਣੀਆਂ ਸ਼ੁਰੂ ਕਰਤੀਆਂ ਕਿਰਾਏ 'ਤੇ। ਜਿਹੜੇ ਬਾਹਰੋਂ ਆਉਂਦੇ ਸੀ ਪ੍ਰਵਾਸੀ, ਜਿਨ੍ਹਾਂ ਨੂੰ ਧਰਮ ਬਾਰੇ ਬਾਹਲੀ ਨਾਲਜ ਨਹੀਂ, ਪਰ ਸ਼ੌਂਕ ਸੀ ਕਿ ਪੰਜਾਬੀਅਤ ਦੇ ਬਾਰੇ ਤੋਂ ਥੋੜ੍ਹਾ ਬਹੁਤਾ ਵੀ ਪੱਗ ਬੰਨ੍ਹਦੇ ਨੇ ਆ, ਇੱਦਾਂ ਦਾ ਪਹਿਰਾਵਾ ਵਾ, ਉਹਨਾਂ ਲੋਕਾਂ ਨੂੰ ਭਾਜੀ ਪੱਗਾਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਪੈਸਿਆਂ ਦੀ ਖਾਤਰ, ਜਿਵੇਂ ਨਾ ਜਿਵੇਂ ਪੱਗ ਬੰਨ੍ਹਣ ਦਾ ਦੋ ਸੌ ਤਿੰਨ ਸੌ ਰੁਪਈਆ ਲੈ ਲੈਣਾ, ਅਤੇ ਕਈ ਪੱਗ ਦੇ ਹੀ ਦਿੰਦੇ ਸੀ ਉਹਨੂੰ ਮੁੱਲ ਉਹਨੂੰ, ਅਤੇ ਉਹਦੇ ਉਹ ਹਜ਼ਾਰ ਬਾਰਾਂ ਸੌ ਜੋ ਵੀ, ਠੱਗੀ ਵੀ ਨਾਲੇ ਠੱਗੀ ਵੀ, ਕਿਉਂਕਿ ਉਹ ਲੋਕਾਂ ਨੂੰ ਪਤਾ ਹੀ ਕੱਖ ਨਹੀਂ। ਅਤੇ ਉਹ ਪੱਗਾਂ ਬੰਨ੍ਹ ਕੇ ਭਾਜੀ ਅੱਛਾ ਇਹਨਾਂ ਪਿੱਛੇ ਅਸੀਂ ਜਾ ਕੇ ਵਿਰੋਧ ਕਰਤਾ, ਸ਼ਾਇਦ ਮੀਡੀਆ ਵੀ ਤੁਹਾਡਾ ਸਾਡੇ ਨਾਲ ਸੀ ਉਦੋਂ, ਅਤੇ ਅਸੀਂ ਉਹਦਾ ਵਿਰੋਧ ਕੀਤਾ ਅਤੇ ਅਸੀਂ ਉਹ ਵੀਡੀਓ ਨੈੱਟ 'ਤੇ ਚੱਲੀ। ਸਾਨੂੰ ਸਾਡੇ ਬੰਦੇ ਲੈ ਤੁਸੀਂ ਸਭ ਕਿਸੇ ਨੂੰ ਪੱਗ ਬੰਨ੍ਹਣ ਤੋਂ ਰੋਕੀ ਜਾਂਦੇ ਹੋ, ਢੱਡਰੀਆਂ ਵਾਲਾ ਇਵਨ ਉਹ ਉਹ ਬੜਾ ਉਦੋਂ ਨਾਈਕੀ ਦੇ ਢੱਡਰੀਆਂ ਵਾਲਾ ਸਭ ਤੋਂ ਵੱਧ ਭੌਂਕਿਆ ਵੀ ਪੱਗਾਂ ਤੁਸੀਂ ਲੋਕਾਂ ਨੂੰ ਰੋਕਦੇ ਹੋ ਦਸਤਾਰ ਬੰਨ੍ਹਣ ਤੋਂ, ਕੀ ਮਾੜਾ ਕੰਮ ਕਰਦੇ? ਮੈਂ ਇਹ ਮਾੜਾ ਕਰਦੇ ਵੀ ਜਿਨ੍ਹਾਂ ਦੇ ਸਿਰ ਤੁਸੀਂ ਪੱਗਾਂ ਬੰਨ੍ਹਣ ਡੇ ਨਾ, ਉਹਨਾਂ ਨੂੰ ਪੱਗ ਦੇ ਕਿਰਦਾਰ ਦਾ ਪਤਾ ਹੀ ਨਹੀਂ। ਉਹ ਤੰਬਾਕੂ ਖਾਣੇ, ਬੀੜੀਆਂ ਪੀਂਦੇ ਨੇ, ਠੀਕ ਆ, ਉਹ ਸ਼ਰਾਬਾਂ ਦਾ ਸੇਵਨ ਕਰਦੇ ਨੇ। ਉਹ ਜਦੋਂ ਸਾਰਾ ਦਿਨ ਤਾਂ ਪੱਗ ਵੀ ਰੱਖਦੇ ਆ, ਜਦੋਂ ਉਹ ਆ ਜਾਂਦੇ ਆ ਆਪਣੇ ਅਸਲ ਰੂਪ ਦੇ ਵਿੱਚ, ਅਤੇ ਫਿਰ ਉਹ ਪੱਗ ਤੁਹਾਡੀ ਲਾਹ ਕੇ ਅਤੇ ਇਹ ਐਂ ਸੁੱਟ ਦਿੰਦੇ ਆ, ਅਤੇ ਮੁੜ ਕੇ ਉਹ ਸਾਰੀ ਦਿਹਾੜੀ 'ਚ ਪੱਗ ਬੰਨ੍ਹ ਕੇ ਜਿਹੜਾ ਤੰਬਾਕੂ ਖਾਂਦੇ ਆ, ਸਿਗਰਟਾਂ ਪੀਂਦੇ ਆ। ਹੁਣ ਜਿਹੜੇ ਬੰਦਾ ਭਾਈ ਚੋ ਚੈਨ ਸਮੋਕਰ ਹੁੰਦਾ ਨਾ, ਜਿਹੜੇ ਲੋਕ ਖਾਸ ਕਰਕੇ ਜਿਹੜੇ ਆਪਣੇ ਪੰਜਾਬ ਤੋਂ ਬਾਹਰ ਹੀ ਨੇ, ਜਿਹੜੇ ਆ ਘੁੰਮਣ ਇੱਥੇ ਆਉਂਦੇ ਟੂਰਿਸਟ, ਜਿਹਨਾਂ ਨੂੰ ਸਿੱਖੀ ਬਾਰੇ ਨਹੀਂ ਪਤਾ, ਚੇਨ ਸਮੋਕਰ ਬੰਦਾ ਰਹਿ ਨਹੀਂ ਸਕਦਾ ਸਿਗਰਟ ਬਿਨਾਂ ਨਾ, ਇਹ ਆਪਾਂ ਸਾਰਿਆਂ ਨੂੰ ਪਤਾ। ਅਤੇ ਜਦੋਂ ਦਸਤਾਰ ਬੰਨੀ ਹੋਵੇ ਸਿਰ 'ਤੇ ਤਾਂ ਹੱਥ ਸਿਗਰਟ ਫੜੀ ਹੋਊਗੀ, ਹੁਣ ਵੇਖਣ ਵਾਲੇ ਥੋੜ੍ਹੀ ਪਤਾ ਵਾ ਵੀ ਇਹ ਜਿਹੜਾ ਸਿੱਖ ਆ, ਵੇ ਨੌਨ ਸਿੱਖ ਆ ਕਿ ਸਿੱਖ ਆ, ਜਾਂ ਇਹਨੇ ਕਿਉਂ ਪੱਗ, ਉਹਦੇ ਵਾਸਤੇ ਤਾਂ ਉਹ ਸਿੱਖ ਆ, ਦਸਤਾਰਧਾਰੀ ਆ। ਅਤੇ ਕਿਸੇ ਨੇ ਵੀਡੀਓ ਫੋਟੋ ਖਿੱਚ ਕੇ ਨੈੱਟ 'ਤੇ ਪਾਣੀ, ਲਓ ਜੀ ਪੱਗਾਂ ਵਾਲੇ ਬੀੜੀਆਂ ਸਿਗਰਟਾਂ ਪੀਂਦੇ ਆ ਜਾਂ ਤੰਬਾਕੂ ਮਲਦੇ ਆ। ਹੈ ਆਪਣੇ 'ਚ ਵੀ ਆ ਗਿਆ ਇਹ, ਚਲੋ ਇਹ ਕੋਹੜ ਜਿਹੜਾ ਵਾ ਹੈਗਾ, ਪਰ ਜਿਹੜੀ ਮੈਂ ਚੀਜ਼ ਤੁਹਾਨੂੰ ਗੱਲ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਉਹ ਸਮਝੋ। ਅਤੇ ਸਾਡੇ ਬੰਦੇ ਸਾਡਾ ਵਿਰੋਧ ਕਰੀ ਗਏ, ਪਰ ਅਸੀਂ ਜੋ ਕੀਤਾ ਸਾਨੂੰ ਪਤਾ ਸੀ ਅਸੀਂ ਕਿਉਂ ਕੀਤਾ, ਪਰ ਨਹੀਂ ਸਾਡੇ ਬੰਦੇ ਨੂੰ ਅਕਲ ਆਉਂਦੀ ਵੀ ਜੋ ਫਿਰ ਇਸ ਤਰ੍ਹਾਂ ਜਦੋਂ ਮੈਨੂੰ ਲੱਗਾ ਪਤਾ ਫਿਰ ਸ਼ੁਰੂ ਕਰਤਾ ਇੱਦਾਂ ਹੀ।
ਗੁਰੂ ਜੀ, ਲਾਸਟ ਦੇ ਵਿੱਚ ਅ, ਸੰਗਤ ਨੂੰ ਕੀ ਕਹਿਣਾ ਚਾਹੋ, ਕਿਉਂਕਿ ਅਵੇਅਰਨੈਸ ਦੀ ਜ਼ਰੂਰਤ ਹੈ। ਅ, ਜਿਵੇਂ ਕਿ ਆਮ ਲੋਕਾਂ ਨੂੰ ਧਰਮ ਦੇ ਖਾਤਰ ਪੱਗ ਬੰਨ੍ਹ ਲੈਂਦੇ ਨੇ ਆ ਕੇ, ਚਾਹੇ ਰਾਜਨੀਤਿਕ ਚਾਹੇ ਕਲਾਕਾਰ ਨੇ, ਉਹਨਾਂ ਦੇ ਜਿਹੜੇ ਪੱਗ ਬੰਨ੍ਹਣ ਵਾਲੇ ਉਹਨਾਂ ਨੂੰ ਵੀ ਚਾਹੀਦਾ ਕਿ ਪਹਿਲਾਂ ਉਹਨਾਂ ਨੂੰ ਦੱਸਿਆ ਜਾਵੇ, ਮਰਿਆਦਾ ਬਾਰੇ ਦੱਸਿਆ ਜਾਵੇ ਕਿ ਇਹ ਦਸਤਾਰ ਬੰਨ੍ਹ ਰਿਹਾ, ਇਹਨੂੰ ਕਿਵੇਂ ਉਤਾਰਨਾ, ਕਿਵੇਂ ਬੰਨ੍ਹਣਾ, ਤਾਂ ਜੋ ਲੋਕ ਬੇਅਦਬੀ ਨਾ ਕਰ ਸਕਣ।
ਵੇਖੋ, ਮੈਂ ਇੱਕ ਬੇਨਤੀ ਕਰਾਂ ਵੀ ਜਿੰਨਾ ਚਿਰ ਅਸੀਂ ਗੁਰੂ ਵਾਲੇ ਨਾ ਬਣਦੇ, ਜਿੰਨ ਚਿਰ ਸਾਡੇ ਅੰਦਰ ਬਾਣੀ ਦਾ ਪ੍ਰਵਾਹ ਨਹੀਂ ਚੱਲਦਾ, ਨਾਮ ਨਹੀਂ ਜਪਦੇ, ਨਿਤਨੇਮੀ ਨਹੀਂ ਹੁੰਦੇ, ਕਕਾਰਧਾਰੀ ਨਹੀਂ ਹੁੰਦੇ, ਓਨਾ ਚਿਰ ਸਾਨੂੰ ਸੋਝੀ ਨਹੀਂ ਆਉਣੀ। ਓਨਾ ਚਿਰ ਅਸੀਂ ਇਹ ਕਲਯੁੱਗ ਦੇ ਜਿਹੜੇ ਪਹਿਰੇ ਨੇ ਦੁਨਿਆਵੀ, ਇਹਦੇ ਵਿੱਚ ਗਲਤਾਨ ਰਹਿਣਾ ਹੀ ਰਹਿਣਾ, ਖੁਆਰ ਅਸੀਂ ਹੋਣਾ ਹੀ ਹੋਣਾ ਜਿੰਨਾ ਚਿਰ ਅਸੀਂ ਗੁਰੂ ਵਾਲੇ ਨਹੀਂ ਬਣਦੇ। ਮੱਥਾ ਟੇਕਣ ਤੱਕ ਸੀਮਿਤ ਨਹੀਂ ਵੀ ਮੈਂ ਮੱਥਾ ਟੇਕਦਾ ਤਾਂ ਮੈਂ ਗੁਰੂ ਵਾਲਾ ਗੁਰੂ ਵਾਲਾ ਬਣ ਗਿਆ ਜਾਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਨਹੀਂ। ਉਹ ਤਾਂ ਕਹਿੰਦਾ ਪਹਿਲਾਂ ਮੈਨੂੰ ਪੜ੍ਹ, ਵਿਚਾਰ, ਵਿਚਾਰਨ ਤੋਂ ਬਾਅਦ ਤੈਨੂੰ ਆਪੇ ਲੱਗਣਾ ਸਭ ਕੁਝ ਪਤਾ, ਫਿਰ ਮੈਨੂੰ ਤੈਨੂੰ ਦੱਸਣ ਦੀ ਲੋੜ ਨਹੀਂ ਪੈਣੀ, ਫਿਰ ਤਾਂ ਸੋਝੀ ਆ ਜਾਣੀ ਆਪਣੇ ਆਪ ਗੁਰਬਾਣੀ ਪੜ੍ਹਿਆ। ਅਤੇ ਜਿਹੜੇ ਲੋਕਾਂ ਤੁਸੀਂ ਗੱਲ ਕਰਦੇ ਹੋ ਵੀ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਵੀਰ ਸੁਨੇਹਾ ਤਾਂ ਸਲਾਹ ਤਾਂ ਉਹਨੂੰ ਦਈਏ ਨਾ ਜਿਹਨੂੰ ਪਤਾ ਨਹੀਂ ਕੁਛ। ਇਹ ਤਾਂ ਸਭ ਕੁਝ ਜਾਣਦੇ ਨੇ, ਜਿਵੇਂ ਪੰਜਾਬੀ ਕਹਿੰਦੇ ਪੜ੍ਹੇ ਲਿਖੇ ਅਨਪੜ੍ਹ ਨੇ।
ਔਰ ਜਿਵੇਂ ਦੇ ਰੂਪ ਚ ਉਵੇਂ ਆ ਜਾਓ, ਕਿਹੜਾ ਨਹੀਂ ਮਹਾਰਾਜ।
ਹਾਂ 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 ਮਹਾਰਾਜ ਰੋਕ ਦੇਣਾ ਮਹਾਰਾਜ ਨੇ ਜਾਂ ਮਨਾ ਕਰ ਦੇਣਾ ਮਹਾਰਾਜ ਨੇ, ਪਰ ਤੁਸੀਂ ਕਿਉਂਕਿ ਪਰ ਚਾਪਲੂਸੀ ਕਰਨੀ ਹੁੰਦੀ ਆ ਅਤੇ ਉਹ ਉਹਨਾਂ ਨੂੰ ਤਾਂ ਬੈਨੀਫਿਟ ਹੀ ਸਗੋਂ ਇਸ ਚੀਜ਼ ਦਾ ਨਾ, ਉਹਨਾਂ ਤਾਂ ਫਾਇਦਾ ਲੈਣਾ, ਕਿਉਂਕਿ ਆਮ ਸਿੱਖ ਭੋਲੇ ਭਾਲੇ ਪੰਜਾਬੀ ਜਿਹਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ, ਉਹ ਇੰਨੇ 'ਚ ਬੜਾ ਕੋਈ ਰਾਹੁਲ ਗਾਂਧੀ ਨੇ ਪੱਗ ਬੰਨੀ ਸੀ ਦੱਸ, ਤਾਂ ਰਾਹੁਲ ਗਾਂਧੀ ਨੇ ਤੁਹਾਡੇ ਟੱਬਰ ਨੇ ਜਿਹੜੀ ਨਸਲ ਤੁਹਾਡੀ ਕੀ ਚੀਜ਼ ਕੀਤੀ ਸੀ ਉਹ, ਅਤੇ ਜਿਹੜੀ ਕਰਨੀ ਆ ਅੱਜ ਤੁਹਾਡੀ ਉਹ ਉਹ ਤਾਂ ਦਿਖਦੀ। ਇਸ ਕਰਕੇ ਮੈਂ ਤੁਹਾਨੂੰ ਦੱਸਾਂ ਵੀ ਸਾਨੂੰ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਆ। ਸਿਰਫ ਚੰਦ ਛਿੱਲੜਾਂ ਦੀ ਖਾਤਰ, ਫੋਕੀ ਹਉਮੈ ਦੀ ਖਾਤਰ ਚਾਪਲੂਸੀਆਂ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ। ਤੁਹਾਡੀ ਦਸਤਾਰ ਜਿਹੜੀ ਆ ਉਹ ਬੜੀ ਮੁਸ਼ਕਲ ਤੁਹਾਨੂੰ ਮਿਲੀ ਆ। ਦਸਮ ਪਾਤਸ਼ਾਹ ਨੇ ਸਰਬੰਸ ਵਾਰਿਆ ਇਹਦੇ ਵਾਸਤੇ, ਗੁਰੂ ਸਾਹਿਬਾਨਾਂ ਨੇ ਸਾਰਿਆਂ ਨੇ ਸਾਡਿਆਂ ਨੇ ਵੱਖ ਵੱਖ ਤੌਰ 'ਤੇ ਆਪਣੇ ਪੱਧਰ ਦੇ ਉੱਤੇ ਜਿੰਨਾ ਹੋ ਸਕਿਆ ਇਸ ਦਸਤਾਰ ਦੇ ਲਈ ਕੀਤਾ, ਸਾਡੇ ਵਡੇਰਿਆਂ ਨੇ ਕੀਤਾ ਨਾ, ਲੱਖਾਂ ਸਿਰ ਲੱਗੇ ਨੇ। ਇਤਿਹਾਸ ਦੇ ਜੇ ਵਰਣਨ ਦੀ ਗੱਲ ਕਰੀਏ ਤਾਂ ਆਪਣੇ ਇਸ ਛੋਟੇ ਜਿਹੇ ਇਤਿਹਾਸ ਦੇ ਵਿੱਚ ਕੁਝ ਸੌ ਸਾਲਾਂ ਦੇ ਇਤਿਹਾਸ 'ਚ ਕਹਿੰਦੇ ਨੌ ਲੱਖ ਸਿਰ ਲੱਗਾ ਸਿੱਖਾਂ ਦਾ, ਇਸ ਦਸਤਾਰ ਦੀ ਅਜ਼ਮਤ ਖਾਤਰ ਲੱਗਾ ਨਾ, ਇਹਨੂੰ ਕਾਇਮ ਰੱਖਣ ਲਈ ਲੱਗਾ ਨਾ। ਅਤੇ ਅੱਜ ਜਦੋਂ ਅਸੀਂ ਦਸਤਾਰ ਨੂੰ ਪੈਰਾਂ 'ਚ ਰੋਲਦੇ ਹਾਂ, ਜਦੋਂ ਅੱਜ ਅਸੀਂ ਦਸਤਾਰ ਕਿਸੇ ਨਸ਼ੇੜੀ ਨੂੰ, ਕਿਸੇ ਸਿਗਰਟਾਂ ਪੀਣੇ, ਤੰਬਾਕੂ ਪੀਣੇ ਨੂੰ ਬੰਨ੍ਹ ਦਿੰਦੇ ਹਾਂ, ਅਤੇ ਸਾਡੀ ਦਸਤਾਰ ਦਾ ਫਿਰ ਕੀ ਮਹੱਤਵ ਰਹਿ ਜਾਊਗਾ ਅਤੇ ਕੀ ਕਿਰਦਾਰ ਰਹਿ ਜਾਊਗਾ। ਕਿਰਦਾਰ ਦੀ ਸਾਰੀ ਖੇਡ ਆ, ਸਿੱਖ ਦੀ ਕਿਰਦਾਰ ਦੀ ਹੀ ਸਾਰੀ ਖੇਡ ਆ। ਇਹ ਤੁਸੀਂ ਜੇ ਬਾਹਰਲੀਆਂ ਸਟੇਟਾਂ ਦੇ ਵਿੱਚ ਆਪਾਂ ਇਹ ਗੱਲਾਂ ਸੁਣਦੇ ਨਾ, ਐਗਜ਼ਾਮਪਲ ਜਿਵੇਂ ਐਗਜ਼ਾਮਪਲ ਪਿਛਲੇ ਦਿਨ ਅਖਬਾਰ ਦੇ ਵਿੱਚ ਵੀ ਆਇਆ ਸੀ, ਸ਼ਾਇਦ ਗੁਜਰਾਤ ਦੀ ਉਹ ਖਬਰ ਸੀ ਵੀ ਜਦੋਂ ਜਿਹੜੀਆਂ ਮਾਵਾਂ ਨੇ, ਜਿਹੜੀਆਂ ਬੱਚੀਆਂ ਉਹਨਾਂ ਦੀਆਂ ਘਰੋਂ ਜਾਂਦੀਆਂ ਨੇ ਕਾਲਜ ਪੜ੍ਹਨ ਜਾਂ ਜੋਬ ਕਰਨ, ਅਤੇ ਉਹਨਾਂ ਦੇ ਘਰਾਂ ਦੇ ਜਿਹੜੇ ਮਾਪੇ ਨੇ ਉਹ ਕਹਿੰਦੇ ਵੀ ਜੇ ਤੁਸੀਂ ਲੇਟ ਹੋ ਜਾਓ ਤਾਂ ਤੁਹਾਨੂੰ ਟੈਕਸੀ ਲੈਣੀ ਪਵੇ, ਤਾਂ ਤੁਸੀਂ ਟੈਕਸੀ ਵੇਖਣੀ ਹੈ ਸਰਦਾਰ ਦੀ, ਵੀ ਸਰਦਾਰ ਦੀ ਟੈਕਸੀ 'ਚ ਪੁੱਤ ਆਇਓ। ਕਿਉਂ ਕਲਕੱਤੇ 'ਚ ਸ਼ਾਇਦ ਹੋਇਆ ਸੀ ਨਾ, ਇਹ ਨਿਊਜ਼ ਬਹੁਤ ਫੈਲੀ ਸੀਗੀ ਚੈਨਲਾਂ ਦੇ ਉੱਤੇ ਜਾਂ ਅਖਬਾਰ 'ਚ ਆਈ ਸੀ।
ਕਲਕੱਤੇ ਵਿੱਚ ਇਸ ਤਰ੍ਹਾਂ ਹੋਇਆ ਸੀ।
ਅਤੇ ਉਹ ਮਾਵਾਂ ਕੀ ਕਹਿੰਦੀਆਂ ਵੀ ਪੁੱਤ ਦਸਤਾਰ ਵਾਲੇ ਜਿਹੜਾ ਵਾ ਮਤਲਬ ਸਿੱਖ ਜਿਹੜਾ ਹੋਊਗਾ ਉਹਦੀ ਟੈਕਸੀ 'ਚ ਆਇਓ, ਉਹ ਹੋਰ ਕਿਸੇ ਨਾਲ, ਕਿਉਂਕਿ ਸਿੱਖ ਨੇ ਤੁਹਾਡੀ ਜਿਹੜੀ ਇੱਜ਼ਤ ਆ ਉਹਦੀ ਰਾਖੀ ਕਰਨੀ ਆ। ਦੇਖੋ ਤੁਹਾਡਾ ਕਿਰਦਾਰ ਕਿੱਡਾ ਵੱਡਾ, ਪਰ ਜਦੋਂ ਤੁਹਾਡੇ ਉਸ ਕਿਰਦਾਰ ਨੂੰ ਕੋਈ ਦੁੱਕੀ ਤਿੱਕੀ ਸਿਰ 'ਤੇ ਬੰਨ੍ਹ ਕੇ ਐਂ ਸਾ ਕੇ ਸੁੱਟ ਦੂਗਾ ਤਾਂ ਫਿਰ ਤਾਂ ਖਤਮ ਹੀ ਹੋਣਾ ਕਿਰਦਾਰ ਤੁਹਾਡਾ। ਸੋ ਸੁਚੇਤ ਹੋਈਏ, ਸਿਆਣੇ ਹੋਈਏ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੂੰ ਅਰਦਾਸ ਕਰੀਏ ਕਿ ਮਹਾਰਾਜ ਸਾਨੂੰ ਸੁਮੱਤ ਬਖਸ਼, ਜਿਹੜਾ ਅਸੀਂ ਆਹ ਕਲਯੁਗੀ ਪ੍ਰਭਾਵ ਹੇਠ ਜਿਹੜਾ ਆਪਣੇ ਸਿਧਾਂਤ ਆਪਣੀ ਮਰਿਆਦਾ ਨੂੰ ਛਿੱਕੇ ਟੰਗ ਦਿੰਦੇ ਹਾਂ, ਇਹ ਨਾ ਟੰਗੀਏ ਆਪਾਂ।
ਬਿਲਕੁਲ ਜੀ, ਬਹੁਤ ਸੋਹਣੇ ਵਿਚਾਰ ਪਰਮਜੀਤ ਅਕਾਲੀ ਜੀ ਨੇ ਦਿੱਤੇ। ਸਿੱਖ ਦਾ ਕਿਰਦਾਰ ਬਹੁਤ ਉੱਚਾ ਹੈ। ਨੌ ਲੱਖ ਤੋਂ ਵੱਧ ਸਿਰ ਦਿੱਤੇ ਗਏ ਨੇ ਸਿੱਖੀ ਨੂੰ ਬਚਾਉਣ ਵਾਸਤੇ, ਦਸਤਾਰ ਨੂੰ ਬਚਾਉਣ ਵਾਸਤੇ। ਸੋ ਦਸਤਾਰ ਸਾਡਾ ਮਾਣ ਮੱਤਾ ਇਤਿਹਾਸ ਹੈ। ਇਸ ਨੂੰ ਬੰਨ੍ਹਣ ਤੋਂ ਪਹਿਲਾਂ ਤੁਹਾਨੂੰ ਉਸ ਇਸ ਦੀ ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਹੈ, ਤਾਂ ਜੋ ਜਿਸ ਦੇ ਸਿਰ 'ਤੇ ਬੰਨ੍ਹੀ ਜਾਵੇ ਉਸ ਨੂੰ ਇਸ ਦੀ ਕਦਰ ਹੋਵੇ, ਇਸ ਦੇ ਇਤਿਹਾਸ ਬਾਰੇ ਉਹ ਜਾਣੂ ਹੋਵੇ। ਸੋ ਦਸਤਾਰ ਹਰੇਕ ਦੇ ਸਿਰ 'ਤੇ ਨਹੀਂ ਬੰਨ੍ਹੀ ਜਾਂਦੀ, ਉਸ ਦੇ ਸਿਰ 'ਤੇ ਹੀ ਬੰਨੋ ਜਿਹੜਾ ਇਸ ਦੀ ਕਦਰ ਕਰਦਾ ਹੋਵੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।